ਫਿਰ ਵੀ ਇਲਾਜ ਹੈਗਾ, ਮਨ ਦੇ ਰੋਗੀ ਦਾ ਇਲਾਜ ਕੋਈ ਨਹੀਂ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਵਿਕਾਰ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਬਿਲ ਲਾਏ। ਚੰਗਾ ਗਿਆਨ ਜਿਹਨੂੰ ਵਿਸਰਿਆ ਹੁੰਦਾ ਨਾ, ਬਾਣੀ, ਚੰਗੇ ਬੋਲ, ਚੰਗੇ ਵਿਚਾਰ, ਉਹ ਬੜਾ ਰੋਗੀ ਦੁਖੀ ਰਹਿੰਦਾ, ਕਿਉਂਕਿ ਮਨ ਨੂੰ ਉਹਨੇ ਖੁਰਾਕ ਚੰਗੀ ਨਹੀਂ ਦਿੱਤੀ। ਸੁਣੋ, ਸਵੇਰੇ ਵੀ ਪਕੌੜੇ, ਦੁਪਹਿਰੇ ਵੀ ਪਕੌੜੇ, ਸ਼ਾਮ ਵੀ ਪਕੌੜੇ, ਸਵੇਰੇ ਵੀ ਗਲਤ ਖਾਣਾ, ਦੁਪਹਿਰ ਵੀ ਖਾਣਾ, ਸ਼ਾਮ ਨੂੰ ਵੀ ਗਲਤ ਖਾਣਾ। ਸੁਣੋ, ਸਵੇਰੇ ਪਰੌਂਠੇ ਖਾ ਲਓ, ਦੁਪਹਿਰੇ ਪੂੜੀਆਂ ਖਾ ਲਓ, ਸ਼ਾਮ ਨੂੰ ਜਿਹੜਾ ਡਿਨਰ ਕਰੋ ਉਹ ਵੀ ਤੁਸੀਂ ਪੀਜ਼ਾ ਖਾ ਲਓ, ਬਰਗਰ ਖਾ ਲਓ। ਤਿੰਨੇ ਤਿੰਨੇ ਟਾਈਮ ਗਲਤ ਫੂਡ ਖਾਓ, ਤਿੰਨੇ ਤਿੰਨ ਟਾਈਮ ਕੋਲਡ ਡਰਿੰਕ ਪੀਓ। ਸਾਰੀ ਖੁਰਾਕ ਤੁਹਾਡੀ ਬਾਡੀ ਨੇ ਬਿਮਾਰ ਹੋਣਾ ਹੀ ਹੋਣਾ। ਇਸੇ ਤਰ੍ਹਾਂ ਇਹਦੇ 'ਚ ਜਦੋਂ ਤੁਸੀਂ ਗਲਤ ਵਿਚਾਰ, ਗਲਤ ਵਿਚਾਰ, ਗਲਤ ਵਿਚਾਰ ਆਲੇ ਦੁਆਲੇ ਤੋਂ ਮਿਲਣਗੇ ਤੇ ਮਨ ਨੇ ਰੋਗੀ ਹੋਣਾ ਹੀ ਹੋਣਾ। ਤੇ ਸਾਨੂੰ ਆਲੇ ਦੁਆਲੇ ਤੋਂ, ਸਮਾਜ ਵਿੱਚੋਂ ਇਦਾਂ ਦੇ ਹੀ ਵਿਚਾਰ ਮਿਲ ਰਹੇ ਨੇ ਜਿਹੜੇ ਸਾਨੂੰ ਰੋਗੀ ਬਣਾ ਦਿੰਦੇ ਨੇ, ਦੁਖੀ ਕਰ ਦਿੰਦੇ ਨੇ। ਸਰੀਰ ਨੂੰ ਗਲਤ ਖਾਣਾ ਮਿਲ ਰਿਹਾ, ਇਹ ਰੋਗੀ ਹੋ ਰਿਹਾ। ਮਨ ਨੂੰ ਗਲਤ ਖੁਰਾਕ ਹੀ ਮਿਲ ਰਹੀ ਹੈ। ਸਾਡਾ ਕੀ ਬਣਨਾ ਹੈ, ਸਾਡਾ ਕੀ ਹੈ, ਅਸੀਂ ਕੀ ਗਰੀਬਾਂ ਨੇ ਕਰ ਲੈਣਾ, ਅਸੀਂ ਕੀ ਹੋਣਾ, ਸਾਥੋਂ ਕੀ ਹੋਣਾ। ਇਦਾਂ ਦੇ ਲਫ਼ਜ਼ ਸਾਰੇ ਸਮਾਜ ਵਿੱਚ ਇਦਾਂ ਦੀਆਂ ਗੱਲਾਂ ਬੋਲੀਆਂ ਜਾ ਰਹੀਆਂ ਨੇ। ਇਦਾਂ ਦੀ ਖੁਰਾਕ ਇਹਨੂੰ ਮਿਲ ਰਹੀ ਹੈ। ਅੱਖਾਂ ਨਾਲ ਵੇਖ ਰਿਹਾ ਉਹ ਵੀ ਮਾੜਾ, ਕੰਨਾਂ ਨਾਲ ਸੁਣ ਰਿਹਾ ਉਹ ਵੀ ਮਾੜਾ, ਗੰਧ ਸਮੈਲ ਉਹ ਵੀ ਮਾੜਾ, ਸਪਰਸ਼ ਕਰਦਾ ਉਹ ਵੀ ਮਾੜਾ, ਜਿੱਥੋਂ ਗਿਆਨ ਲੈਣਾ ਹੈ ਸਾਰਾ ਹੀ ਗਲਤ, ਹਰ ਚੀਜ਼। ਤੇ ਜੇ ਤਰੋ ਤਾਜ਼ਾ ਰੱਖਣਾ ਸਰੀਰ ਨੂੰ, ਖੁਰਾਕ ਚੰਗੀ ਦਿਓ, ਤੇ ਮਨ ਨੂੰ ਤਰੋ ਤਾਜ਼ਾ ਰੱਖਣਾ ਤੇ ਖੁਰਾਕ ਚੰਗੀ ਦਿਓ, ਚੰਗੇ ਚੰਗੇ ਵਿਚਾਰ ਇਹਨੂੰ ਦਿਓ। ਤੇ ਉਹ ਕਿਹੜੇ ਨੇ? ਮੈਂ ਕਾਇਮ ਰਹਿਣਾ ਹੈ, ਆ ਦੁਹਰਾਓ ਰੋਜ਼ ਸਵੇਰੇ ਉੱਠ ਕੇ। ਮੈਂ ਬਹੁਤ ਸ਼ਾਂਤ ਹਾਂ, ਮੈਂ ਸਦਾ ਖੁਸ਼ ਰਹਿੰਦਾ ਹਾਂ, ਮੈਂ ਚੜ੍ਹਦੀ ਕਲਾ ਵਿੱਚ ਰਹਿੰਦਾ ਹਾਂ। ਐਦਾਂ ਦੇ ਸ਼ਬਦ ਤੁਹਾਨੂੰ ਬੋਲਣੇ ਪੈਣਗੇ, ਬਾਰ-ਬਾਰ ਰਿਪੀਟ ਕਰਨੇ ਪੈਣਗੇ, ਬਾਰ-ਬਾਰ ਬਾਰ-ਬਾਰ ਇਦਾਂ ਦੇ ਥਾਟ, ਇਦਾਂ ਦੇ ਥਾਟ, ਇਦਾਂ ਦੇ ਥਾਟ। ਉਹ ਮੈਂ ਤਾਂ ਬੋਲਦਾ, ਉਤਸ਼ਾਹ ਚ ਰਹੋ, ਚੜ੍ਹਦੀ ਕਲਾ ਚ ਰਹੋ, ਮਸਤ ਰਹੋ, ਖਿੜੇ ਰਹੋ। ਮੈਂ ਤਾਂ ਬੋਲਤਾ, ਹੁਣ ਤੁਸੀਂ ਬੋਲਣਾ, ਮੇਰੇ ਮਗਰ ਮਗਰ ਬੋਲਣਾ ਹੁੰਦਾ ਆਪਣੇ ਆਪ ਨੂੰ। ਜਦੋਂ ਮੈਂ ਬੋਲ ਰਿਹਾ, ਤੁਸੀਂ ਨਾ ਕਲਿੱਪ ਸੁਣ ਲੈਣਾ ਰੋਜ਼, ਇਹ ਗੱਲ ਤਾਂ ਪੱਕਾ ਹੀ ਨੋਟ ਕਰ ਲਓ, ਕਿਤੇ ਲਿਖ ਲਓ ਯਾਰ, 10 ਕੁ ਚੀਜ਼ਾਂ ਸਕਰੀਨ ਤੇ ਲਿਖ ਲਓ। ਮੈਂ ਅੱਗੇ ਵੀ ਬੋਲ ਹਟਿਆ। ਤੇ ਤੁਸੀਂ ਨਾ, ਮੈਂ ਤੇ ਬੋਲਤਾ ਉਤਸ਼ਾਹ ਚ ਰਹੋ, ਚੜ੍ਹਦੀ ਕਲਾ ਚ ਰਹੋ, ਮਸਤ ਰਹੋ, ਖਿੜੇ ਰਹੋ, ਇਹ ਤਾਂ ਮੈਂ ਕਿਹਾ। ਹੁਣ ਤੁਸੀਂ ਜਦੋਂ ਕਹਿਣਾ ਮੈਂ ਖਿੜਿਆ ਹਾਂ, ਮੈਂ ਖੁਸ਼ ਹਾਂ, ਮੈਂ ਮਸਤ ਹਾਂ, ਮੇਰਾ ਕੰਮ ਵਿੱਚ ਮਨ ਲੱਗਦਾ ਹੈ, ਮੈਂ ਬਹੁਤ ਸ਼ਾਂਤ ਹਾਂ, ਮੈਂ ਕਾਹਲ ਨਹੀਂ ਕਰਦਾ, ਮੈਂ ਕੰਮ ਰਿਲੈਕਸ ਹੋ ਕੇ ਕਰਦਾ, ਮੈਂ ਆਨੰਦ 'ਚ ਰਹਿੰਦਾ, ਮੈਂ ਸਦਾ ਖਿੜਿਆ ਰਹਿੰਦਾ, ਮੈਂ ਸ਼ੁਕਰਾਨੇ 'ਚ ਰਹਿੰਦਾ, ਬਹੁਤ ਕੁਝ ਮੈਨੂੰ ਮਿਲਿਆ ਹੋਇਆ, ਮੇਰੇ ਵਰਗਾ ਕੋਈ ਨਹੀਂ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਇਹ ਭਾਵ ਥਾਟ ਅੰਦਰ ਚੱਲਣ ਦਿਓ। ਮੇਰਾ ਬੋਲਿਆ ਤਾਂ ਸਾਈਡ ਤੇ ਰੱਖੋ, ਤੁਸੀਂ ਕੀ ਬੋਲਣਾ। ਤੇ ਸਵੇਰੇ ਉੱਠਦੇ ਆ ਜਦੋਂ 6 ਵਜੇ, ਕਿੰਨੇ ਵਜੇ ਉੱਠਦੇ ਆ ਪਤਾ ਨਹੀਂ, 7 ਵਜੇ ਉੱਠਣ ਸਾਰ ਤੁਸੀਂ ਮਾੜਾ ਜਿਹਾ ਇਕੱਲੇ ਬਹਿ ਜਾਓ, ਲੰਬੇ ਲੰਬੇ 3-4 ਸਾਹ ਲਓ ਤੇ ਇਹ ਸ਼ਬਦ ਦੁਹਰਾਓ, 2 ਮਿੰਟ, 3 ਮਿੰਟ ਦੁਹਰਾ ਲਓ, ਦੁਪਹਿਰੇ ਦੁਹਰਾ ਲਓ, ਸ਼ਾਮ ਦੁਹਰਾ ਲਓ, ਤਿੰਨ ਤਿੰਨ ਟਾਈਮ, 3 ਮਿੰਟ ਸਵੇਰੇ, 3 ਮਿੰਟ ਦੁਪਹਿਰੇ, 3 ਮਿੰਟ ਸ਼ਾਮ ਨੂੰ, 9 ਮਿੰਟ ਦੁਹਰਾਓ। ਇੱਕ ਮਹੀਨਾ ਜ਼ਿੰਦਗੀ ਨਾ ਬਦਲੇਗੀ, ਡਿਲੀਟ ਕਰ ਦਿਓ। ਸਬਸਕ੍ਰਾਈਬ ਕੀਤਾ ਸੀ, ਨਹੀਂ ਮੈਨੂੰ ਨਹੀਂ ਚਾਹੀਦਾ, ਚੈਨਲ ਡਿਲੀਟ ਕਰ ਦਿਓ, ਚਲੇ ਜਾਇਓ ਛੱਡ ਕੇ। ਪਰ 3 ਵਾਰ ਦਿਨ ਚ ਘੱਟ ਤੋਂ ਘੱਟ, 3 ਮਿੰਟ ਸਵੇਰੇ, 3 ਮਿੰਟ ਦੁਪਹਿਰੇ, 3 ਮਿੰਟ ਸ਼ਾਮ। ਕਿਹੜੇ ਕਿਹੜੇ ਸ਼ਬਦ ਨੇ ਦੁਹਰਾਈ ਜਾਓ, ਤੁਸੀਂ ਹੋਰ ਵੀ ਜੋੜ ਸਕਦੇ ਹੋ। ਮੈਂ ਖੁਸ਼ ਹਾਂ, ਐਦਾਂ ਨਹੀਂ ਕਹਿਣਾ ਮੈਂ ਦੁਖੀ ਨਹੀਂ ਹਾਂ, ਇਹ ਨਹੀਂ ਕਹਿਣਾ, ਮੈਂ ਖੁਸ਼ ਹਾਂ, ਮੈਂ ਠੀਕ ਹੋ ਰਿਹਾ ਹਾਂ, ਮੈਂ ਚੜ੍ਹਦੀ ਕਲਾ 'ਚ ਹਾਂ, ਮੈਂ ਸ਼ਾਂਤ ਹਾਂ, ਮੈਂ ਆਨੰਦ ਵਿੱਚ ਹਾਂ, ਮੈਂ ਆਪਣਾ ਕੰਮ ਮਨ ਲਾ ਕੇ ਕਰਦਾ ਹਾਂ, ਮੈਂ ਹਮੇਸ਼ਾ ਹੱਸਦਾ ਚਿਹਰਾ ਰੱਖਦਾ ਹਾਂ, ਮੈਂ ਹਮੇਸ਼ਾ ਸ਼ੁਕਰ ਕਰਦਾ ਹਾਂ, ਮੈਨੂੰ ਬਹੁਤ ਕੁਝ ਮਿਲਿਆ ਹੈ, ਮੇਰੇ ਵਰਗਾ ਕੋਈ ਨਹੀਂ, ਮੈਂ ਕਿੰਨੇ ਆਨੰਦ ਵਿੱਚ ਹਾਂ, ਮੈਂ ਆਪਣੀ ਸਾਰੀ ਜ਼ਿੰਦਗੀ ਤੋਂ ਸੰਤੁਸ਼ਟ ਹਾਂ, ਮੈਂ ਰੱਜਿਆ ਹੋਇਆ ਹਾਂ, ਮੈਂ ਭਰਿਆ ਹੋਇਆ ਹਾਂ, ਮੈਂ ਮਸਤ ਰਹਿੰਦਾ ਹਾਂ, ਮੈਂ ਖਿੜਿਆ ਰਹਿੰਦਾ ਹਾਂ, ਮੈਂ ਗੁਣ ਇਕੱਠੇ ਕਰ ਰਿਹਾ ਹਾਂ, ਮੇਰੇ ਕੋਲ ਗੁਣਾਂ ਦੀ ਅਮੀਰੀ ਹੈ। ਇਹ ਸ਼ਬਦ ਦੁਹਰਾਓ, ਰਿਪੀਟ ਕਰੋ। 3 ਮਿੰਟ, 3 ਮਿੰਟ ਦੁਪਹਿਰੇ, 3 ਮਿੰਟ ਸ਼ਾਮ ਲਓ, ਇੰਨਾ ਕਰ ਲਓ। ਪਰ ਇਸ ਰਿਪੀਟ ਕਰਨ ਤੋਂ ਪਹਿਲਾਂ ਲੰਬੇ ਲੰਬੇ ਸਾਹ ਲਓ। 1 ਮਿੰਟ ਪੇਟ ਬਾਹਰ, ਲੰਬਾ ਸਾਹ ਧੁੰਨੀ ਤੱਕ ਜਾਵੇ, ਫਿਰ ਬਾਹਰ, ਫਿਰ ਅੰਦਰ, ਫਿਰ ਬਾਹਰ, ਫਿਰ ਅੰਦਰ, ਫਿਰ ਬਾਹਰ। ਇਹਨੂੰ ਤੁਸੀਂ 1 ਮਿੰਟ ਕਰਕੇ ਫਿਰ ਇਹ ਦੁਹਰਾਓ। 3 ਮਿੰਟ ਇੱਥੇ ਲਾ ਤੇ ਟੋਟਲ ਕਿੰਨੇ ਲੱਗੇ? 4 ਮਿੰਟ। ਪਹਿਲਾਂ ਕਿਉਂਕਿ ਰਿਲੈਕਸ ਹੋਣਾ ਬਹੁਤ ਜ਼ਰੂਰੀ ਹੈ। ਬੈਕ ਤੁਸੀਂ ਸਿੱਧੀ ਕਰ ਲਓ, ਚੌਂਕੜਾ ਲਾ ਲਓ, ਨਹੀਂ ਲੱਗਦਾ ਤੇ ਕੋਈ ਨਹੀਂ, ਚੇਅਰ ਤੇ ਬੈਠ ਜਾਓ, ਪਰ ਇਦਾਂ ਬੈਕ ਸਿੱਧੀ ਕਰਕੇ, ਢੋ ਲਾ ਕੇ ਨਹੀਂ। ਮੈਂ ਇਦਾਂ ਹਾਂ, ਆ ਮੈਂ ਜਿਹੜੇ ਸ਼ਬਦ ਦੁਹਰਾਏ ਨੇ, ਦੁਹਰਾਓ, ਦੁਹਰਾਓ, ਦੁਹਰਾਓ। ਇਹਨੂੰ ਸੇਵ ਕਰ ਲਓ। ਇਹ ਰੱਟਾ ਨਹੀਂ ਹੈ, ਟਰਾਈ ਤਾਂ ਕਰੋ, ਟਰਾਈ ਕਰੋ, ਟਰਾਈ ਕਰੋ। ਮੈਂ ਕਹਿੰਦਾ ਚਲੇ ਜਾਓ ਚੈਨਲ ਤੋਂ, ਛੱਡ ਦਿਓ ਨਵੀਂ ਸਵੇਰ ਦਾ ਨਵਾਂ ਸੁਨੇਹਾ, ਜੇ ਤੁਹਾਡੀ ਜ਼ਿੰਦਗੀ 'ਚ ਚੇਂਜ ਨਾ ਆਇਆ। ਇੱਕ ਮਹੀਨਾ ਦੇ ਦਿਓ, ਇੱਕ ਮਹੀਨਾ ਸਿਰਫ ਦਿਓ, ਇੱਕ ਮਹੀਨਾ ਕਰ ਲਓ ਤਜਰਬਾ, ਦੇਖੋ ਭਲਾ ਹੁੰਦਾ ਕਿ ਨਹੀਂ। ਦੇਖਿਓ ਲਾਈਫ ਚੇਂਜ ਹੁੰਦੀ, ਪਰ 3 ਵਾਰ ਕਰਨਾ ਹੈ। ਖੁਸ਼ ਰਹਿਣਾ, ਖੁਸ਼ ਰਹਿਣਾ। ਤਾਂ ਮੈਂ ਸਵੇਰੇ ਸਵੇਰੇ ਕਹਿੰਦਾ ਉਤਸ਼ਾਹ ਚ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ, ਮਸਤ ਰਹੋ। ਪਰ ਮੇਰੇ ਕਹਿਣ ਨਾਲ ਕੀ ਹੋਣਾ ਜੇ ਤੁਸੀਂ ਨਾ ਕਿਹਾ? ਆਪਣੇ ਆਪ ਨੂੰ ਕਹੋ, ਆਪਣੇ ਆਪ ਨੂੰ ਕਹੋ। ਮੈਂ ਆਪਣੇ ਆਪ ਨੂੰ ਕਹਿਣਾ ਮੈਂ ਖੁਸ਼ ਰਹਿਣਾ, ਇਦਾਂ ਕਹਿਣਾ। ਮੇਰੇ ਕਹੇ ਦਾ ਕੋਈ ਫਾਇਦਾ ਨਹੀਂ ਜੇ ਤੂੰ ਨਾ ਕਿਹਾ। ਨਵੀਂ ਸਵੇਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹੁਣ ਗੱਲ ਕਰਦੇ ਹਾਂ ਇਸ ਵੀਡੀਓ ਦੇ ਕਮੈਂਟਾਂ ਬਾਰੇ। ਸਭ ਤੋਂ ਪਹਿਲਾ ਕਮੈਂਟ ਗੁਰਮੀਤ ਗਿੱਲ, ਸੱਚੀ ਭਾਈ ਸਾਹਿਬ, ਖੂਹ ਵਿੱਚ ਡਿੱਗਿਆ ਸੀ ਕੱਢ ਲਿਆ ਗੁਰਬਾਣੀ ਸਹੀ ਵਿਚਾਰ ਕਰਕੇ ਜੀ। ਅਗਲਾ ਕਮੈਂਟ, ਮੈਂ ਅਮੀਰ ਆਦਮੀ ਮੋਹਨ ਸਿੰਘ ਬਰਾੜ ਖੁਸ਼ ਹਾਂ। ਇਹ ਕਮੈਂਟ ਭਾਈ ਮੋਹਨ ਸਿੰਘ ਦੁਆਰਾ। ਅਗਲਾ ਕਮੈਂਟ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸੰਦੀਪ ਸਿੰਘ ਖਾਲਸਾ ਫਤਿਹਗੜ੍ਹ ਸਾਹਿਬ ਤੋਂ। ਅਗਲਾ ਕਮੈਂਟ, ਵਾਹ ਭਾਈ ਸਾਹਿਬ ਜੀ, ਬਿਲਕੁਲ ਸਹੀ ਹੈ, ਦਿਲ ਰਾਜੀ ਹੋ ਜਾਂਦਾ ਸਵੇਰ ਦਾ ਸੁਨੇਹਾ ਸੁਣ ਕੇ, ਲਵ you Bhai Sahib ji. ਅਗਲਾ ਕਮੈਂਟ ਮਨਦੀਪ ਕੌਰ, ਸਾਡਾ ਤਾਂ ਦਿਨ ਹੀ ਤੁਹਾਡੇ ਸੁਨੇਹੇ ਸੁਣ ਕੇ ਚੜ੍ਹਦਾ ਆ ਜੀ। ਅਗਲਾ ਕਮੈਂਟ, ਭਾਈ ਸਾਹਿਬ ਜੀ ਮੇਰੀ ਉਮਰ 60 ਸਾਲ ਹੈ, ਅੱਜ ਦਿਲ ਦੀ ਬੁੱਝ ਲਈ। ਅਗਲਾ ਕਮੈਂਟ ਸੁਖਵੀਰ, ਬਹੁਤ ਵਧੀਆ ਢੰਗ ਨਾਲ ਸਮਝਾਇਆ ਰਿਲੈਕਸ ਰਹਿਣ ਦਾ ਤਰੀਕਾ। ਇਸ ਦੇ ਨਾਲ ਸੌਣ ਤੋਂ ਪਹਿਲਾਂ ਚੰਗਾ ਪੜ੍ਹ ਕੇ ਸੋਚ ਕੇ ਸੌਣਾ ਚਾਹੀਦਾ। ਸੌਣ ਲੱਗਿਆਂ ਵਿਚਾਰ ਕਿਸ ਤਰ੍ਹਾਂ ਦੇ ਸੀ, ਇਹ ਸਾਰਾ ਦਿਨ ਪ੍ਰਭਾਵ ਪਾਉਂਦੇ ਨੇ। ਖੁਸ਼ ਰਹੋ ਭਾਈ ਸਾਹਿਬ ਜੀ। ਅਗਲਾ ਕਮੈਂਟ ਮਨਜੀਤ ਕੌਰ, ਭਾਈ ਸਾਹਿਬ ਜੀ ਨੂੰ ਗੁਰੂ ਫਤਿਹ ਜੀ। ਮੈਂ ਮਨਜੀਤ ਕੌਰ, ਪਿੰਡ ਸੈਪਲਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਅਗਲਾ ਕਮੈਂਟ ਬਲਜਿੰਦਰ ਸਿੰਘ, ਭਾਈ ਸਾਹਿਬ ਤੁਹਾਡੀ ਗੱਲ ਨਾਲ ਮੈਨੂੰ ਬਹੁਤ ਵਧੀਆ ਲੱਗਦੀ ਹੈ, ਤੁਹਾਡੀਆਂ ਗੱਲਾਂ ਨਾਲ ਮੇਰੇ ਮਨ ਨੂੰ ਬਹੁਤ ਮਜ਼ਬੂਤੀ ਮਿਲਦੀ ਹੈ। ਅਗਲਾ ਕਮੈਂਟ ਪ੍ਰੀਤ ਕੌਰ, ਬਾਬਾ ਜੀ ਉੱਤਰ ਪ੍ਰਦੇਸ਼ 'ਚ ਵੀ diwan ਲਗਾਓ ਜੀ। ਅਗਲਾ ਕਮੈਂਟ, ਸੱਚਮੁੱਚ ਤੁਹਾਡੇ ਵਿਚਾਰ ਸੁਣ ਕੇ ਕਾਇਮ ਹੋ ਜਾਈਦਾ, ਉੜਦੇ ਫਿਰੀਦਾ, ਅਗਲੇ ਦਿਨ ਫੇਰ ਕੋਈ ਪਰੇਸ਼ਾਨੀ ਘੇਰ ਲੈਂਦੀ ਹੈ, ਅਗਲਾ ਕਲਿੱਪ ਸੁਣ ਕੇ ਫੇਰ ਕਾਇਮ ਹੋ ਜਾਈਦਾ। ਅਗਲਾ ਕਮੈਂਟ, ਮੈਂ ਸਦਾ ਕਾਇਮ ਰਹਾਂਗਾ ਅਤੇ ਰਹਿੰਦਾ ਹਾਂ। ਅਗਲਾ ਕਮੈਂਟ ਬਲਜੀਤ ਸਿੱਧੂ, ਬਿਲਕੁਲ ਸੱਚ ਕਿਹਾ ਭਾਈ ਸਾਹਿਬ ਜੀ, ਜੋ ਬਾਰ-ਬਾਰ ਅਸੀਂ ਬੋਲਦੇ ਹਾਂ ਉਹੇ ਜਿਹਾ ਹੀ ਸਾਡਾ ਮਨ ਹੋ ਜਾਂਦਾ ਹੈ। ਅਗਲਾ ਕਮੈਂਟ, ਬੇਸ਼ਕੀਮਤੀ ਵਿਚਾਰਾਂ ਲਈ ਧੰਨਵਾਦ ਭਾਈ ਸਾਹਿਬ ਜੀ। ਅਗਲਾ ਕਮੈਂਟ, ਸਹੀ ਗੱਲ ਹੈ ਭਾਈ ਸਾਹਿਬ, ਅੱਜ ਦੇ ਸਮੇਂ ਇਸ ਤਰ੍ਹਾਂ ਦੀ ਕੋਸ਼ਿਸ਼ ਅਤੀ ਜ਼ਰੂਰੀ ਹੈ। ਅਗਲਾ ਕਮੈਂਟ ਜਸ ਚੌਹਾਨ, ਬਹੁਤ ਵਧੀਆ ਵਿਚਾਰ ਭਾਈ ਸਾਹਿਬ ਜੀ, ਇਹ ਬਿਲਕੁਲ ਹੁੰਦਾ ਹੈ, ਜੋ ਅਸੀਂ ਸੋਚਦੇ ਹਾਂ ਉਹੀ ਹੋਣ ਲੱਗ ਜਾਂਦਾ ਹੈ। ਸਾਡੇ ਅਵਚੇਤ ਮਨ ਦੀ ਸ਼ਕਤੀ ਹੁੰਦੀ ਹੈ। ਮੈਂ ਹਮੇਸ਼ਾ ਮਸਤ ਰਹਿੰਦਾ ਹਾਂ, ਮੈਂ ਚੜ੍ਹਦੀ ਕਲਾ ਵਿੱਚ ਰਹਿੰਦਾ ਹਾਂ, ਮੈਂ ਆਨੰਦ ਵਿੱਚ ਰਹਿੰਦਾ ਹਾਂ, ਮੈਂ ਜ਼ਿੰਦਗੀ ਜਿਉਣ ਦਾ ਸਵਾਦ ਲੈਂਦਾ ਹਾਂ, ਮੈਂ ਬਹੁਤ ਸ਼ਾਂਤ ਰਹਿੰਦਾ ਹਾਂ।
ਅਗਲਾ ਕਮੈਂਟ ਕਮਲਜੀਤ ਕੌਰ, ਭਾਈ ਸਾਹਿਬ ਤੁਹਾਨੂੰ ਸੁਣਨ ਦਾ ਬਖੂਬੀ ਅਸਰ ਹੁੰਦਾ ਹੈ, ਅਸੀਂ ਜਾਣਦੇ ਹਾਂ ਜੀ। ਬਿਲਕੁਲ ਭਾਈ ਸਾਹਿਬ ਜੀ, ਅਸੀਂ ਚੜ੍ਹਦੀ ਕਲਾ ਵਾਰ-ਵਾਰ ਲਿਖਦੇ ਹੀ ਨਹੀਂ, ਸਗੋਂ ਸਭ ਦੀ ਚੜ੍ਹਦੀ ਕਲਾ ਮੰਗਦੇ ਵੀ ਹਾਂ ਤੇ ਖੁਦ ਵੀ ਚੜ੍ਹਦੀ ਕਲਾ 'ਚ ਰਹਿੰਦੇ ਹਾਂ ਜੀ। ਅਗਲਾ ਕਮੈਂਟ ਸੁਰਿੰਦਰ, ਬਿਲਕੁਲ ਸਹੀ ਗੱਲ ਹੈ ਭਾਈ ਸਾਹਿਬ ਜੀ। ਅਸਲ ਵਿੱਚ ਸਮਾਜ ਵਿੱਚ ਫੈਲੀਆਂ ਕੁਰੀਤੀਆਂ ਨੂੰ ਖਤਮ ਕਰਨ ਲਈ ਤੁਹਾਡੇ ਵਰਗੇ ਵਿਆਖਿਆ ਕਰਨ ਵਾਲੇ ਲੋਕਾਂ ਦੀ ਬਹੁਤ ਲੋੜ ਹੈ। ਵਾਹਿਗੁਰੂ ਸਭ ਨੂੰ ਸੁਮੱਤ ਬਖਸ਼ੇ। ਅਗਲਾ ਕਮੈਂਟ, ਹਰ ਵਿਅਕਤੀ ਆਪਣੇ ਆਪ ਵਿੱਚ ਇੱਕ ਬ੍ਰਹਿਮੰਡ ਹੈ, ਜੋ ਖੋਜੇ ਸੋ ਪਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਇਸ ਵੀਡੀਓ ਦੇ ਕਮੈਂਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਇਸ ਵੀਡੀਓ ਵਿੱਚ ਭਾਈ ਸਾਹਿਬ bhairanjitsinghdhadrianwale ਜੀ ਨੇ ਸਾਨੂੰ ਸਿਖਾਇਆ ਏ ਕਿ ਕਿਵੇਂ ਜੋ ਅਸੀਂ ਸੋਚਦੇ ਹਾਂ ਉਹ ਸੱਚ ਹੁੰਦਾ ਹੈ। ਇਸ ਨਾਲ ਮੈਨੂੰ ਇੱਕ ਗੱਲ ਚੇਤੇ ਆ ਗਈ। ਇੱਕ ਪਿੰਡ ਧਰਮਗੜ੍ਹ ਦੇ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਦੀ ਸੋਚ ਬਹੁਤ ਅਲੱਗ ਸੀ। ਉਸ ਦੇ ਪਿਤਾ ਬਲਵਿੰਦਰ ਸਿੰਘ, ਜੋ ਕਿ ਇੱਕ ਕਿਸਾਨ ਸਨ, ਸਵੇਰ ਤੋਂ ਸ਼ਾਮ ਤੱਕ ਉਹ ਖੇਤਾਂ ਵਿੱਚ ਹੀ ਕੰਮ ਕਰਦੇ ਰਹਿੰਦੇ ਸਨ। ਮਾਂ ਗੁਰਪ੍ਰੀਤ ਕੌਰ ਗੁਰਮਤਿ ਵਾਲੀ ਔਰਤ ਸੀ। ਹਰ ਸਵੇਰ ਆਸਾ ਦੀ ਵਾਰ ਸੁਣਦੀ ਤੇ ਅਰਦਾਸ ਕਰਦੀ ਸੀ। ਗੁਰਪ੍ਰੀਤ ਨੂੰ ਹਮੇਸ਼ਾ ਲੱਗਦਾ ਸੀ ਕਿ ਕਿਸਮਤ ਉਸ ਦੇ ਨਾਲ ਨਹੀਂ। ਜਦ ਵੀ ਕੋਈ ਕੰਮ ਕਰਦਾ, ਉਹ ਸੋਚਦਾ, ਮੇਰੇ ਨਾਲ ਤਾਂ ਕਦੇ ਕੁਝ ਚੰਗਾ ਹੀ ਨਹੀਂ ਹੋ ਸਕਦਾ। ਇਹੀ ਸੋਚ ਉਸ ਦੀ ਜ਼ਿੰਦਗੀ ਵਿੱਚ ਦਰਸਾਉਣ ਲੱਗੀ। ਫਸਲ ਕੱਟਣ ਸਮੇਂ ਮਸ਼ੀਨ ਖਰਾਬ ਹੋ ਜਾਂਦੀ, ਬਾਜ਼ਾਰ ਵਿੱਚ ਫਸਲ ਦਾ ਰੇਟ ਘੱਟ ਹੋ ਜਾਂਦਾ ਤੇ ਜੋ ਕੁਝ ਉਹ ਕਰਦਾ ਸੀ, ਨਤੀਜਾ ਮਾੜਾ ਹੀ ਹੁੰਦਾ। ਇੱਕ ਦਿਨ ਗੁਰਪ੍ਰੀਤ ਦੀ ਮਾਂ ਨੇ ਉਸ ਨੂੰ ਗੁਰਦੁਆਰੇ ਜਾਣ ਲਈ ਕਿਹਾ। ਉੱਥੇ ਇੱਕ ਬਜ਼ੁਰਗ ਸਿੰਘ, ਬਾਬਾ ਹਰਭਜਨ ਸਿੰਘ, ਸੰਗਤ ਨੂੰ ਗੁਰਬਾਣੀ ਦੀ ਵਿਆਖਿਆ ਕਰ ਰਿਹਾ ਸੀ। ਉਹ ਆਖ ਰਹੇ ਸਨ, ਪੁੱਤਰੋ, ਜਿਵੇਂ ਤੁਸੀਂ ਸੋਚਦੇ ਹੋ ਉਹੀ ਤੁਹਾਡੀ ਜ਼ਿੰਦਗੀ ਬਣਦੀ ਹੈ। ਗੁਰਬਾਣੀ ਕਹਿੰਦੀ ਹੈ, ਜੈਸੀ ਮਤ ਦੇ ਤੈਸੋ ਪ੍ਰਭ ਪਾਈਐ। ਜੇ ਚੰਗਾ ਸੋਚੋਗੇ ਚੰਗਾ ਹੋਵੇਗਾ, ਜੇ ਮਾੜਾ ਸੋਚੋਗੇ ਤਾਂ ਮਾੜਾ ਹੀ ਹੋਵੇਗਾ। ਗੁਰਪ੍ਰੀਤ ਚੁੱਪਚਾਪ ਸੁਣਦਾ ਰਿਹਾ। ਉਸਦੇ ਮਨ ਵਿੱਚ ਗੂੰਜ ਪਈ, ਜੋ ਸੋਚੇਗਾ ਉਹੀ ਹੋਵੇਗਾ। ਅਗਲੇ ਦਿਨ ਉਹ ਖੇਤਾਂ ਵਿੱਚ ਗਿਆ ਤੇ ਸੋਚਿਆ, ਅੱਜ ਮੇਰੀ ਮਿਹਨਤ ਜ਼ਰੂਰ ਰੰਗ ਲਿਆਵੇਗੀ, ਵਾਹਿਗੁਰੂ ਮੇਰੇ ਨਾਲ ਹੈ। ਉਸਨੇ ਖੁਸ਼ੀ ਨਾਲ ਕੰਮ ਕੀਤਾ। ਉਸੇ ਦਿਨ ਕਿਸਮਤ ਨੇ ਵੀ ਰੰਗ ਦਿਖਾਇਆ। ਜਿਹੜੀ ਮਸ਼ੀਨ ਪਿਛਲੇ ਹਫ਼ਤੇ ਖਰਾਬ ਹੋਈ ਸੀ, ਉਹ ਚੱਲ ਪਈ। ਫਸਲ ਵੀ ਵਧੀਆ ਹੋਈ, ਬਾਜ਼ਾਰ ਵਿੱਚ ਰੇਟ ਵੀ ਚੰਗਾ ਮਿਲਿਆ। ਇਹ ਸਭ ਦੇਖ ਕੇ ਉਸ ਦਾ ਵਿਸ਼ਵਾਸ ਪੱਕਾ ਹੋ ਗਿਆ।
ਹੁਣ ਉਹ ਹਰ ਕੰਮ ਤੋਂ ਪਹਿਲਾਂ ਅਰਦਾਸ ਕਰਦਾ ਤੇ ਚੰਗਾ ਸੋਚਦਾ, ਵਾਹਿਗੁਰੂ ਮੇਰੇ ਨਾਲ ਹੈ, ਸਭ ਕੁਝ ਚੰਗਾ ਹੋਵੇਗਾ। ਹੌਲੀ-ਹੌਲੀ ਉਸ ਦੀ ਜ਼ਿੰਦਗੀ ਬਦਲ ਗਈ। ਘਰ ਵਿੱਚ ਖੁਸ਼ਹਾਲੀ ਆਈ। ਮਾਂ ਦੇ ਚਿਹਰੇ ਤੇ ਮੁਸਕਰਾਹਟ ਆ ਗਈ। ਪਿੰਡ ਵਾਲੇ ਵੀ ਆਖਦੇ, ਗੁਰਪ੍ਰੀਤ ਦੇ ਤੇਵਰ ਹੀ ਬਦਲੇ ਨੇ, ਕਿਸਮਤ ਵੀ ਬਦਲ ਗਈ। ਇੱਕ ਦਿਨ ਉਸ ਦਾ ਦੋਸਤ ਅਮਨਦੀਪ ਸਿੰਘ ਉਸ ਨੂੰ ਪੁੱਛਦਾ ਹੈ, ਯਾਰ, ਤੇਰੇ ਨਾਲ ਤਾਂ ਹੁਣ ਸਭ ਕੁਝ ਚੰਗਾ ਹੀ ਚੰਗਾ ਹੋ ਰਿਹਾ, ਕੀ ਜਾਦੂ ਕੀਤਾ? ਗੁਰਪ੍ਰੀਤ ਹੱਸ ਕੇ ਬੋਲਿਆ, ਕੋਈ ਜਾਦੂ ਨਹੀਂ ਕੀਤਾ ਭਰਾ, ਸਿਰਫ ਸੋਚ ਬਦਲੀ ਹੈ। ਜੋ ਸੋਚੇਗਾ ਉਹੀ ਹੋਵੇਗਾ। ਫਿਰ ਉਹ ਦੋਵੇਂ ਗੁਰਦੁਆਰੇ ਗਏ, ਮੱਥਾ ਟੇਕਿਆ ਤੇ ਗੁਰਪ੍ਰੀਤ ਨੇ ਅਖੀਰ ਵਿੱਚ ਇੱਕ ਗੱਲ ਕਹੀ, ਸਾਡੀ ਸੋਚ ਹੀ ਸਾਡੀ ਦੁਨੀਆ ਹੈ। ਜੇ ਅਸੀਂ ਵਾਹਿਗੁਰੂ ਤੇ ਭਰੋਸਾ ਕਰੀਏ ਤਾਂ ਕੁਝ ਵੀ ਅਸੰਭਵ ਨਹੀਂ। ਉਸ ਦਿਨ ਤੋਂ ਧਰਮਗੜ੍ਹ ਦੇ ਨੌਜਵਾਨਾਂ ਨੇ ਗੁਰਪ੍ਰੀਤ ਵਾਂਗ ਚੰਗਾ ਸੋਚਣਾ ਸ਼ੁਰੂ ਕਰ ਦਿੱਤਾ। ਪਿੰਡ ਵਿੱਚ ਸੁੱਖ ਚੈਨ ਆ ਗਿਆ। ਕਿਸੇ ਦੇ ਮੁਖੋਂ ਉਹ ਸ਼ਿਕਾਇਤ ਨਹੀਂ ਸੀ ਸੁਣਦੇ। ਸਿੱਖਿਆ: ਜੋ ਸੋਚੋਗੇ ਉਹੀ ਹੋਵੇਗਾ। ਜੇ ਅਸੀਂ ਚੰਗਾ ਸੋਚੀਏ, ਚੰਗੀ ਮਿਹਨਤ ਕਰੀਏ ਤੇ ਵਾਹਿਗੁਰੂ ਤੇ ਵਿਸ਼ਵਾਸ ਰੱਖੀਏ ਤਾਂ ਜੀਵਨ ਆਪ ਹੀ ਸੁੰਦਰ ਬਣ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਕੀ ਕਹਿਣਾ ਹੈ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ। ਇਦਾਂ ਦੀ ਵੀਡੀਓ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।